ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਉੱਲੂ ਨਹੀਂ, ਉੱਲੂ ਦਾ ਪੱਠਾ, ਪੱਠਾ ਕਹਿੰਦੇ ਆ, ਬਿੱਲ ਬਤੌੜੀ ਉੱਲੂ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਜੋ ਵੀ ਕਹਿੰਦੇ ਆ।
ਬਿੱਲ ਬਤੋੜੀ ਘਰੇ ਉੱਲੂ ਨਹੀਂ ਆ, ਪਤਾ ਨਹੀਂ ਕੀ ਆ।
ਪਰ ਇਹ ਹਰ ਸਾਲ ਹੀ ਆਉਂਦੇ ਆ ਸਾਡੇ, ਦਸ ਸਾਲ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ। ਇਸ ਸਾਲ ਇੱਕ ਵਾਰੀ ਹੂੰ
ਮਤਲਬ ਕਿ ਸਾਲ ਇੱਕ ਸਾਲ ਦੇ ਵਿੱਚ ਇੱਕ ਵਾਰੀ ਇਹਨਾਂ ਨੇ ਆਉਣਾ ਹੀ ਹੁੰਦਾ ਵਾ। ਤੇ ਇੱਥੇ ਨਾ ਅਸੀਂ ਪਾਈਪ ਟੰਗੇ ਆ ਤੇ ਉਹਨਾਂ ਵਿੱਚ ਬੱਚੇ ਬੜੇ
ਅਸੀਂ ਨਾ ਦੋ ਹਜ਼ਾਰ ਚੌਵੀ ਚੌਦਾਂ ਵਿੱਚ ਮੋਟਰ ਲਗਵਾਈ ਸੀ ਸਮਰਸੀਬਲ, ਤੇ ਉਹਦੇ ਪਾਈਪ ਜਿਹੜੇ ਫ੍ਰੀ ਹੋਏ ਸੀ, ਜਿਹਦੇ ਵਿੱਚ ਮੋਟਰ ਪੈਕ ਹੋ ਕੇ ਆਉਂਦੀ ਆ, ਤੇ ਉਹ ਆਪਾਂ ਇੱਥੇ ਟੰਗ ਤੇ ਟੰਗੇ ਤੇ ਉਹਨਾਂ ਵਾਸਤੇ ਸੀ, ਚਿੜੀਆਂ ਵਾਸਤੇ ਤੇ ਗਟਾਰਾਂ ਵਾਸਤੇ, ਪਰ ਇਹਨਾਂ ਨੇ ਪੱਕੇ ਮੱਲ ਲਏ।
ਹਾਂਜੀ
ਤੇ ਇਹਨਾਂ ਨੂੰ ਦਸ ਸਾਲ ਹੋ ਗਏ ਆਉਂਦਿਆਂ ਨੂੰ, ਤੇ ਉਦੋਂ ਦੇ ਆ ਰਹੇ ਆ ਤੇ ਬੱਚੇ ਲੈਂਦੇ ਆ ਤੇ ਆਪਣੇ ਚਲੇ ਜਾਂਦੇ ਆ। ਤੇ ਬਹੁਤ ਵਧੀਆ ਲੱਗਦਾ ਸਾਨੂੰ ਵੀ ਵੀ ਆਪਾਂ ਇਹ ਜਿਹੜੇ ਪੈਪ ਟੰਗੇ ਕਿਸੇ ਦੇ ਕੰਮ ਆ ਰਹੇ ਨੇ ਬੱਚੇ ਇਹਨਾਂ ਦੇ। ਤੇ ਕਈ ਜਿਹੜੇ ਆ ਕਰਦੇ ਸਾਨੂੰ ਵੀ ਆਣ ਕੇ ਇਦਾਂ ਕਹਿੰਦੇ ਆ ਵੀ ਇਹ ਜਿਹੜੇ ਆ ਘਰ 'ਚ ਰੱਖਣੇ ਤੇ ਸਹੀ ਨਹੀਂ ਹੁੰਦੇ, ਮਤਲਬ ਇਹ ਬਹੁਤ ਮਾੜੇ ਆ। ਤੁਹਾਡੇ ਵੀ ਸ਼ਾਇਦ ਕਹਿੰਦੇ ਹੋਣਗੇ, ਪਰ ਸਾਡੇ ਤਾਂ ਜ਼ਰੂਰ ਕਹਿੰਦੇ ਆ ਵੀ ਜਿੱਦਾਂ ਇਹਨਾਂ ਨੂੰ ਕਲਿਆਣੇ ਬੋਲ ਦਿੰਦੇ ਆ ਵੀ ਇਹ ਉਜਾੜ ਮੰਗਦੇ ਆ, ਜਾਂ ਇਹ ਜਿਹੜੇ ਆ ਸਹੀ ਨਹੀਂ ਹੁੰਦੇ ਘਰ ਵਿੱਚ ਜਗ੍ਹਾ ਬਣਾਉਣ ਤੇ।
ਕਿੱਦਾਂ ਘੁੱਟ ਕੇ
ਇਹਨਾਂ ਨੂੰ
ਸਾਨੂੰ ਕਈ ਵਾਰੀ ਕਿਸੇ ਨੇ ਕਿਹਾ ਵੀ ਆਹ ਪਾਈਪ ਜਿਹੜੇ ਨਾ ਲਾ ਦਿਓ ਇੱਥੇ, ਉੱਲੂਆਂ ਨੂੰ ਨਹੀਂ, ਮਤਲਬ ਕਿ ਇਹਨਾਂ ਨਹੀਂ ਬੱਚੇ ਦੇਣੇ ਚਾਹੀਦੇ ਇਹਨਾਂ ਨੂੰ, ਤੁਸੀਂ ਗਲਤ ਕਰਦੇ ਹੋ। ਪਰ ਆਹ ਵਿਚਾਰੇ ਛੋਟੇ ਜਿਹੇ ਵੇਖ ਕੇ ਤਰਸ ਆਉਂਦਾ, ਇਹਨਾਂ ਨੇ ਕੀ ਉਜਾੜ ਮੰਗਣੀ ਆ ਹਨਾ।
ਇਹਨਾਂ ਨੇ ਉਜਾੜ ਦਾ ਮੰਗਣ ਦਾ ਮਤਲਬ ਅਸੀਂ ਉਹ ਸੋਚ ਲੈਂਦੇ ਆ, ਉਜਾੜ ਦਾ ਨਹੀਂ ਮਤਲਬ ਹੈਗਾ ਕੁਛ ਵੀ। ਇਹ ਹੁੰਦਾ ਵਾ ਵੀ ਇਕੱਲੇ ਰਹਿਣਾ ਪਸੰਦ ਕਰਦੇ, ਜਿੱਥੇ ਮਤਲਬ ਜ਼ਿਆਦਾ ਭੀੜ ਭੜੱਕਾ ਨਾ ਹੋਏ, ਉਹੋ ਜਿਹੀਆਂ ਥਾਵਾਂ ਜਿੱਥੇ ਘੁੰਮਦਾ ਜਾਂਦਾ ਨਾ ਹੋਏ, ਉੱਥੇ ਸ਼ਾਂਤ ਇਲਾਕੇ ਵਿੱਚ ਰਹਿਣਾ ਪਸੰਦ ਕਰਦੇ ਆ। ਤੇ ਪਤਾ ਨਹੀਂ ਇਹਨਾਂ ਨੂੰ ਕਿਉਂ ਇਹ ਜਗ੍ਹਾ ਜਿਹੜੀ ਚੰਗੀ ਲੱਗੀ, ਹਾਲਾਂਕਿ ਇੱਥੇ ਨਿਆਣੇ ਵੀ ਖੇਡਦੇ ਆ, ਇਸ ਹਾਂ ਟੋਕਾ ਚੱਲਦਾ ਵਾ, ਡੰਗਰ ਵੀ ਹੈਗੇ ਆ, ਤਾਂ ਵੀ ਇਹਨਾਂ ਨੂੰ ਇਹ ਜਗ੍ਹਾ ਪਸੰਦ ਆਈ ਆ ਤੇ ਲਗਾਤਾਰ ਆਉਂਦੇ ਆ।
ਸ਼ਾਂਤ ਵੀ ਨਹੀਂ ਆ, ਟੋਕਾ ਚੱਲਦਾ ਕਿੱਡੀ ਜ਼ੋਰ ਨਾਲ,
ਤੇ ਇਸ ਸਾਲ ਵੀ ਆਏ ਆ ਤੇ ਦੇਖੋ ਬੱਚੇ ਕਿੱਡੇ ਕਿੱਡੇ ਵੱਡੇ ਹੋ ਗਏ ਆ। ਦੋ ਆ, ਪਤਾ ਨਹੀਂ ਦੋ ਆ ਕਿ ਤਿੰਨ ਹੋਣੇ ਆ, ਬਾਕੀ ਉਹ ਪੈਪ ਦੇ ਵਿੱਚ ਹੋਣੇ ਆ, ਇੱਕ ਇਹ ਬਾਹਰ ਨਿਕਲ ਆਇਆ ਅੱਜ।
ਹਰ ਵਾਰੀ ਹੁੰਦੇ ਆ।
ਤੇ ਪਤਾ ਨਹੀਂ ਇਨਸਾਨਾਂ ਬਾਰੇ ਤੇ ਆਪਾਂ ਇਹ ਗੱਲ ਕਹਿ ਸਕਦੇ ਆ ਵੀ ਇਨਸਾਨ ਕੋਈ ਚੰਗਾ ਹੋ ਸਕਦਾ, ਕੋਈ ਮਾੜਾ ਹੋ ਸਕਦਾ, ਪਰ ਪੰਛੀਆਂ ਬਾਰੇ ਇੰਨੀ ਗੱਲ ਕਹਿਣੀ ਮੈਨੂੰ ਨਹੀਂ ਲੱਗਦਾ ਵੀ ਉਹ ਸਹੀ ਗੱਲ ਵਾ ਵੀ ਕਿਸੇ ਪੰਛੀ ਬਾਰੇ ਇੰਨਾ ਜੱਜ ਕਰਨਾ ਵੀ ਇਹ ਪੰਛੀ ਸਾਡੇ ਵਾਸਤੇ ਚੰਗਾ ਵਾ, ਗੁੱਡ ਲੱਕ ਆ ਜਾਂ ਬੈਡ ਲੱਕ ਵਾ। ਇਹ ਕਿਸੇ ਨੂੰ ਵਿਚਾਰੇ ਕੀ ਕਹਿੰਦੇ ਆ, ਬਸ ਆਪਣਾ ਇਹਨਾਂ ਦਾ ਜੋ ਕਰਮਾਂ 'ਚ ਦਾਣਾ ਪਾਣੀ ਹੈਗਾ ਉਹ ਖਾਂਦੇ ਆ। ਤੇ
ਸਾਡੇ ਹੋਰ ਵੀ ਕਈ ਪੰਛੀ ਹੁੰਦੇ ਆ, ਜਿੱਦਾਂ ਬੱਚੇ ਉਦੋਂ ਇੱਕ ਵਾਰੀ ਬਿੱਲੀ ਦੇ ਬੱਚੇ ਆਏ ਸੀ, ਪੰਛੀ ਘੁੱਗੀਆਂ ਦੇ ਬੱਚੇ, ਤੋਤਿਆਂ ਦੇ, ਏਦਾਂ ਕਾਫੀ ਜ਼ਿਆਦਾ ਦਰਖਤਾਂ ਕਰਕੇ ਨਾ ਤੇ ਬੱਚੇ ਡਿੱਗਦੇ ਰਹਿੰਦੇ ਵਿਚਾਰੇ ਛੋਟੇ, ਜਦੋਂ ਥੋੜੇ ਉੱਡਣ ਦੇ ਲਾਇਕ ਹੁੰਦੇ ਆ ਉਹ ਡਿੱਗ ਕੇ ਥੱਲੇ ਡਿੱਗ ਜਾਂਦੇ ਆ।
ਹੂੰ ਦਰਖਤਾਂ ਕਰਕੇ ਆ।
ਫਿਰ ਅਸੀਂ ਉਹਨੂੰ ਆ ਆਪਣੇ ਕੈਂਡੀ ਤੋਂ ਵੀ ਬਚਾਉਂਦੇ ਆ ਤੇ ਉਹਦੇ ਨਾਲ ਕਾਬੂ ਆ ਜਾਣ।
ਤੇ ਕੈਂਡੀ ਨੂੰ ਬੰਨ੍ਹ ਦਈਦਾ ਵਾ ਜਦੋਂ ਇਹਨਾਂ ਨੇ ਹੁਣ ਹੁਣ ਵੀ ਕੈਂਡੀ ਵੱਜੀ ਹੋਣੀ ਆ, ਉਹਨੂੰ ਬੰਨ੍ਹ ਦਿੱਤਾ ਵਾ ਨਾ ਵੀ ਲਾ ਕੇ ਦਿਖਾਈ।
ਜਦੋਂ ਸਾਨੂੰ ਪਤਾ ਲੱਗਣਾ ਵੀ ਬੱਚੇ ਡਿੱਗਣ ਦੀ ਤਿਆਰੀ ਹੋ ਗਈ ਆ ਤੇ ਫਿਰ ਕੈਂਡੀ ਨੂੰ ਬੰਨ੍ਹ ਕੇ ਰੱਖਣਾ ਜ਼ਿਆਦਾ ਵੀ ਕਿਤੇ ਇਹ ਨਾ ਕਾਬੂ ਕਰ ਲੇ।
ਤੇ ਆਪਣਾ ਨਾ ਜੋ ਕੁਦਰਤ ਨੇ ਬਣਾਇਆ ਵਾ ਉਹ ਸਭ ਕੁਝ ਸਹੀ ਬਣਾਇਆ ਵਾ। ਸਾਡੀ ਸੋਚ ਹੋ ਸਕਦੀ ਆ ਵੀ ਕੁਛ ਹੋਰ ਕੋਈ ਸੋਚਦੀ ਹੋਵੇ, ਪਰ ਜੋ ਕੁਦਰਤ ਨੇ ਚੀਜ਼ ਤਿਆਰ ਕੀਤੀ ਆ ਉਹ ਕੋਈ ਵੀ ਮਾੜੀ ਨਹੀਂ ਹੈਗੀ, ਸਭ ਕੁਝ ਬੈਸਟ ਹੀ ਆ, ਕੁਝ ਨਾ ਕੁਝ ਸੋਚ ਕੇ ਬਣਾਇਆ ਵਾ। ਇਹ ਵੀ ਕੁਦਰਤ ਦਾ ਜੀਅ ਆ ਇੱਕ, ਤੇ ਇਹਨੂੰ ਵੀ ਹੱਕ ਆ ਜੀਣ ਦਾ। ਇਦਾਂ ਦੀ ਕੋਈ ਗੱਲ ਨਹੀਂ ਆ ਵੀ ਇਹ ਗੁੱਡ ਲੱਕ ਵਾ ਜਾਂ ਬੈਡ ਲੱਕ ਵਾ, ਸਾਨੂੰ ਤਾਂ ਇਹੋ ਜਿਹਾ ਕੋਈ ਨਹੀਂ ਹੈਗਾ।
ਸਾਡੇ ਹਰ ਵਾਰੀ ਆਉਂਦੇ ਆ, ਸਾਨੂੰ ਤੇ ਗੁੱਡ ਲੱਕ ਹੀ ਗੁੱਡ ਲੱਕ ਆ ਕੋਈ ਆ ਵੀ ਚਲੋ ਗਾਂਹ ਵੀ ਗੁੱਡ ਲੱਕ ਹੀ ਰਹੇ।
ਗੁੱਡ ਲੱਕ ਹੀ ਆ, ਹਾਂ ਗੁੱਡ ਲੱਕ ਹੀ ਗੁੱਡ ਲੱਕ ਸਾਡੇ ਵਾਸਤੇ। ਤੇ ਇੰਨੇ ਸ਼ੋਰ ਸ਼ਰਾਬੇ ਹੋਣ ਦੇ ਬਾਵਜੂਦ ਵੀ ਇੱਥੇ ਬੈਠੇ ਰਹਿੰਦੇ ਆ ਤੇ ਹਰ ਸਾਲ ਆਉਂਦੇ ਆ।
ਹੂੰ
ਤੇ ਐਤਕਾਂ ਵੀ ਆ ਗਏ ਆ।
ਇਹ ਹਰ ਵਾਰੀ ਇਹਨਾਂ ਦੇ ਬੱਚੇ ਸਾਡੇ ਹੱਥਾਂ 'ਚ ਲੰਘਣੇ ਹੁੰਦੇ ਆ ਨਾ, ਥੱਲੇ ਡਿੱਗ ਜਾਂਦੇ ਆ, ਫਿਰ ਅਸੀਂ ਫੜਦੇ ਆ।
ਦੇਖੋ, ਹਾਂ, ਹਰ ਵਾਰੀ
ਹਰ ਵਾਰੀ ਤਾਂ
ਤੁਰੇ ਫਿਰਦੇ ਇੱਥੇ। ਜਦੋਂ ਹੁਣ ਇਹਨੇ ਇਹਨੇ ਹੁਣ ਆਲਣੇ ਚੋਂ ਬਾਹਰ ਆ ਗਿਆ ਵਾ, ਇਹਨੂੰ ਫਿਰ ਚੁੱਕ ਕੇ ਆਲਣੇ 'ਚ ਰੱਖਣਾ ਵਾ, ਫਿਰ ਇਹਨੇ ਬਾਹਰ ਆ ਜਾਣਾ ਵਾ ਤੇ ਬਸ ਤੁਰੇ ਫਿਰਨੇ ਤੇ ਦਿਹਾੜੀ ਡੰਗ ਚ ਉੱਡ ਜਾਣਾ ਵਾ।
ਇਹਨੇ ਫੇਰ ਬਾਹਰ ਆ ਜਾਣਾ।
ਉਹ ਵੀ ਉਹ ਬੈਠੇ ਆ ਉੱਥੇ, ਉਹ ਵੀ ਡੇ ਚੀਕਾਂ ਮਾਰਨ ਵੀ ਨਿਕਲ ਆਇਆ ਬਾਹਰ। ਉਹਨਾਂ ਮੈਂ ਵੇਖਣ ਡਿਆ ਅੱਜ ਹੀ ਨਿਕਲਿਆ ਬਾਹਰ ਇਹ। ਤੇ ਵਧੀਆ ਗੱਲ ਆ, ਇਹ ਰੁੱਖਾਂ ਕਰਕੇ। ਕੱਲ੍ਹ ਹੀ ਇੱਥੇ ਬੁਲਬੁਲ ਦੇ ਬੱਚੇ ਉਹਦੇ ਵਿੱਚ ਦਿੱਤੇ ਉਹਨੇ ਅਸ਼ੋਕਾ ਟਰੀ 'ਚ, ਉੱਥੋਂ ਡਿੱਗੇ ਬਾਹਰ, ਉਹ ਫਿਰ ਚੁੱਕ ਕੇ ਰੱਖਦੇ ਉੱਤੇ।
ਸਾਡੇ ਤਾਂ ਸਗੋਂ ਰੌਣਕ ਲੱਗੀ ਰਹਿੰਦੀ ਪੰਛੀਆਂ ਦੀ, ਅਸੀਂ
ਹਾਂ, ਤੁਸੀਂ ਵੀਡੀਓ ਵਿੱਚ ਵੀ ਵੇਖਦੇ ਹੋਣੇ ਆ ਕਿੱਦਾਂ ਪਿੱਛੇ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਕੁਛ ਨਾ ਕੁਛ ਕਿਸੇ ਨਾ ਕਿਸੇ ਪੰਛੀ ਦੀ।
ਬਹੁਤ ਰੌਣਕ ਦੀ ਹੈ, ਕਦੀ ਕੋਈ ਪੰਛੀ ਹੁੰਦਾ, ਕਦੀ ਕੋਈ, ਤੇ ਐ ਰੌਣਕ ਲੱਗੀ ਰਹਿੰਦੀ ਸਾਰੀ ਦਿਹਾੜੀ। ਕਿੰਨਾ ਪਿਆਰਾ ਲੱਗਦਾ ਹਨਾ ਛੋਟਾ ਜਿਹਾ। ਪਤਾ ਨਹੀਂ ਇਹਨੂੰ ਬਿੱਲ ਬਤੋੜੀ ਆਂਦੇ ਆ ਕਿ ਉੱਲੂ ਆਂਦੇ ਆ ਹਨਾ। ਉਹ ਚਾਚੀ ਹੁਣੀ ਆਂਦੇ ਬਿੱਲ ਬਤੋੜੀ, ਇਹ ਉੱਲੂ ਨਹੀਂ ਹੁੰਦਾ, ਪਰ ਹੁਣ ਪਤਾ ਨਹੀਂ ਵੀ ਉੱਲੂ ਕਿੱਦਾਂ ਦਾ ਹੁੰਦਾ ਵਾ। ਅਸੀਂ ਤੇ ਇਹਨੂੰ ਉੱਲੂ ਦੇ ਬੱਚੇ ਹੀ ਆਂਦੇ ਆ।
ਇਹ ਕਿੱਦਾਂ ਮਸਤ ਹੋ ਕੇ ਬੈਠਾ।
ਹਾਂ, ਕੋਈ ਇਹਨੇ ਹਿੱਲਣਾ ਨਹੀਂ ਜੁਲਣਾ ਨਹੀਂ ਵੇ। ਬਹੁਤ ਵਧੀਆ ਪੰਛੀ ਆ ਇਹ ਵੀ, ਸਾਰੇ ਪੰਛੀ ਬਹੁਤ ਵਧੀਆ ਹੁੰਦੇ ਆ, ਘਰ ਦੇ ਵਿੱਚ ਰੌਣਕ ਲਾਈ ਰੱਖਦੇ ਆ।
ਹਾਂ, ਰੌਣਕ ਲਾਈ ਰੱਖਦੇ ਆ।
ਅੱਗੇ ਉਹ ਮੈਂ ਪਾਉਂਦੀ ਹੁੰਦੀ ਹਾਂ ਦਾਣੇ ਦੂਣੇ, ਉਹ ਵੀ ਉਹਦੇ ਵਾਸਤੇ ਵੀ ਗਾਲੜ ਵੀ, ਚਿੜੀਆਂ, ਸ਼ਹਿਰਕਾਂ, ਬੜੇ ਬੱਚੇ ਇਦਾਂ ਕਰਕੇ ਪੰਛੀਆਂ ਦੇ ਆਉਂਦੇ ਆ ਦਾਣਾ ਚੁਗਣ। ਤੇ ਇਹ ਦਾਣਾ ਤਾਂ ਨਹੀਂ ਚੁਗਦੇ, ਪਰ ਇਹ ਆ ਵੀ ਇਦਾਂ ਹੀ ਤੁਰੇ ਫਿਰਦੇ ਆ, ਕੋਈ ਇਹਨਾਂ ਨੂੰ ਡਰ ਨਹੀਂ ਹੈਗਾ ਵੀ ਜਾਂ ਅਸੀਂ ਡਰਦੇ ਆ, ਕੁਛ ਵੀ ਨਹੀਂ, ਇਦਾਂ ਕੰਧ ਤੇ ਬੈਠਾ।
ਹਾਂ, ਸਾਡੇ ਵੱਲੋਂ ਇਹਨਾਂ ਨੂੰ ਕੋਈ ਡਰ ਨਹੀਂ ਨਾ ਹੈਗਾ ਵੀ ਆਉਣਗੇ ਜਾਂ ਮਾਰਨਗੇ ਸਾਨੂੰ ਹਨਾ, ਜਾਂ ਇੱਥੋਂ ਭਜਾਉਣਗੇ।
ਹੂੰ ਸਾਡੇ ਆ ਘੁੱਗੀਆਂ ਵਾ ਜਿਹੜੀਆਂ, ਉਹ ਵੀ ਇੱਥੇ ਜਿਹੜਾ ਸਾਡਾ ਗੇਟ ਵਾ ਇਹਦੇ ਉੱਪਰਲੇ ਬੰਨੇ ਆਲਣਾ ਪਾਇਆ ਹੁੰਦਾ, ਲਾਗੇ ਹੀ ਅਸੀਂ ਤੁਰੇ ਫਿਰਦੇ ਆ, ਉੱਥੇ ਆਲਣੇ ਪਾਏ ਹੁੰਦੇ ਆ ਵੀ ਉਹਨਾਂ ਨੂੰ ਡਰ ਖਤਰਾ ਨਹੀਂ ਹੈਗਾ। ਨਹੀਂ ਤੇ ਜਾਂ ਫਿਰ ਡੰਡਾ ਲੈ ਕੇ ਮਗਰ ਚੜੀਏ ਜਾਂ ਫਿਰ ਇਦਾਂ ਵਾ, ਤਾਂ ਡਰਦੇ ਪੰਛੀ। ਤਾਂ ਅਸੀਂ ਕਦੀ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਜ਼ਿਆਦਾਤਰ ਮਤਲਬ ਇੱਥੇ ਕੁਝ ਰੁੱਖ ਕਰਕੇ, ਕੁਝ ਛਾਂ ਜ਼ਿਆਦਾ ਵਾ ਤੇ ਕੁਝ ਆਪਾਂ ਉਹ ਨਾਲੀ ਇਹਨਾਂ ਵਾਸਤੇ ਬਣਾਈ ਪਾਣੀ ਵਾਸਤੇ, ਉਹ ਆਹ ਵਾਲੀ ਜਿਹੜੀ ਨਾਲੀ ਆ ਤੇ ਇਹਦੇ ਵਿੱਚ ਪਾਣੀ ਛੱਡ ਦਈਦਾ ਵਾ ਤੇ ਇਹਦੇ ਵਿੱਚ ਪਾਣੀ ਰਹਿੰਦਾ ਵਾ ਤੇ ਇੱਥੋਂ ਆਣ ਕੇ ਪਾਣੀ ਪੀਂਦੇ ਰਹਿੰਦੇ ਲਗਾਤਾਰ ਪੰਛੀ।
ਇੱਥੇ ਪਾਣੀ ਰਹਿੰਦਾ ਵਾ, ਉਹ
ਗਰਮੀਆਂ ਵਿੱਚ ਨਹਾਉਂਦੇ ਰਹਿੰਦੇ ਆ, ਪਾਣੀ ਪੀਂਦੇ ਰਹਿਣਾ, ਵਿੱਚ ਨਾ ਚੁੱਭੀਆਂ ਮਾਰੀ ਜਾਣੀਆਂ, ਉੱਥੇ ਥਾਂ ਡੂੰਘਾ ਕੀਤਾ ਵਾ।
ਨਹਾਉਂਦੇ ਰਹਿੰਦੇ ਆ ਤੇ ਪਾਣੀ ਪੀਂਦੇ ਰਹਿੰਦੇ ਆ। ਕਿੱਦਾਂ ਵੇਖਣਾ ਜਿੱਦਾਂ ਮੇਰੀ ਗੱਲਾਂ ਸੁਣ ਡਿਆ ਹੁੰਦਾ ਗੌਰ ਨਾਲ, ਵੇਖ ਕਿੱਦਾਂ ਵੇਖਣ ਡਿਆ।
ਤੇ ਦੱਸਿਓ ਤੁਸੀਂ ਸਾਰੇ ਜਾਣੇ ਭੈਣ ਭਰਾ ਵੀ ਤੁਸੀਂ ਇਸ ਗੱਲ ਨੂੰ ਕੀ ਕਿਵੇਂ ਮੰਨਦੇ ਜੇ, ਕਿਵੇਂ ਦੇਖਦੇ ਜੇ ਵੀ ਇਹਨਾਂ ਉੱਲੂਆਂ ਦਾ ਘਰ ਵਿੱਚ ਰਹਿਣਾ ਕਿਵੇਂ ਦਾ ਸਹੀ ਆ ਜਾਂ ਗਲਤ ਆ। ਪਰ ਸਾਡੀ ਸੋਚ ਇਹੀ ਆ ਵੀ ਕੁਦਰਤ ਦੀ ਬਣਾਈ ਕੋਈ ਵੀ ਚੀਜ਼ ਜਿਹੜੀ ਉਹ ਮਾੜੀ ਨਹੀਂ ਹੈਗੀ।
ਬਸ ਆਏ ਆ ਇਹਨਾਂ ਨੇ ਆ ਬੱਚੇ ਵੱਡੇ ਹੋਏ ਨੇ ਤੇ ਉੱਡ ਜਾਣੇ, ਫਿਰ ਇੱਕ ਸਾਲ ਨਹੀਂ ਇਹਨਾਂ ਨੇ ਆਉਣਾ, ਫਿਰ ਅਗਲੀਆਂ ਗਰਮੀਆਂ 'ਚ ਆਉਣਗੇ, ਏਦਾਂ ਹੀ ਬੱਚੇ ਫਿਰ ਆਪਣੇ ਲੈ ਕੇ ਤੇ ਜਾਣਗੇ।
ਆ ਆ ਹੁੰਦੇ ਦੋ ਪਾਈਪ, ਇਹ ਭਰੇ ਹੁੰਦੇ ਸੀ, ਪਰ ਹੁਣ ਇਹਨਾਂ ਵਿੱਚ ਇੱਕ ਹਾਂ
ਪਹਿਲਾਂ ਸ਼ਹਿਰਕਾਂ ਹੁੰਦੀਆਂ ਸੀ ਇੱਥੇ, ਮੁੜ ਕੇ ਉੱਲੂਆਂ ਨੇ ਕਬਜ਼ਾ ਕਰ ਲਿਆ, ਫਿਰ ਸ਼ਹਿਰਕਾਂ ਨਹੀਂ ਮੁੜ ਕੇ ਆਈਆਂ ਇੱਥੇ।
ਹਾਂ
ਤੇ ਹੁਣ ਉੱਲੂ ਆਪਣੇ ਬੱਚੇ ਦਿੰਦੇ ਆ, ਸ਼ਹਿਰਕਾਂ ਨੇ ਆਹ ਤਰੇਕਾਂ ਤਰੂਕਾਂ ਮੱਲ ਲਈਆਂ ਨਾ।
ਅੱਜ ਇਹਨਾਂ ਦੀ ਟੈਂਥ ਐਨੀਵਰਸਰੀ ਹੈ, ਉਦੋਂ ਸਾਡੀ ਸੀ ਨਾ, ਦਸ ਸਾਲ ਹੋ ਗਏ ਅੱਜ ਇਹਨਾਂ ਨੂੰ ਕੰਪਲੀਟ।
ਆਹੋ, ਦਸ ਸਾਲ ਹੋ ਗਏ ਆ ਜਦੋਂ ਦਾ ਪਾਈਪ ਲੱਗਾ, ਜਦੋਂ ਦਾ ਪਾਈਪ ਲੱਗਾ ਮੇਰੇ ਖਿਆਲ 'ਚ ਇੱਕ ਵਾਰੀ ਸ਼ਹਿਰਕਾਂ ਨੇ ਆਲਣੇ ਪਾਏ ਹਨਾ, ਉਹ ਤੋਂ ਬਾਅਦ 'ਚ ਇਹਨਾਂ ਨੇ ਕਬਜ਼ਾ ਕੀਤਾ ਤੇ ਹਰ ਵਾਰੀ ਆ ਜਾਂਦੇ ਆ, ਫਿਰ ਨਹੀਂ ਇਹਨਾਂ ਨੇ ਸ਼ਹਿਰਕਾਂ ਨੂੰ ਆਉਣ ਦਿੱਤਾ।
ਅੱਜ ਨਹੀਂ ਮਤਲਬ ਇਸ ਸਾਲ ਵਿੱਚ। ਹੂੰ ਹੁਣ ਉਹ ਵੀ ਇੱਥੇ ਕਿਤੇ ਨਾ ਕਿਤੇ ਬੈਠਾ ਬੋਲਣ ਡਿਆ। ਇਹ ਉਹ ਹੀ ਆ, ਉਹ ਕੰਧ ਦੇ ਉੱਤੇ ਉੱਡ ਗਿਆ।
ਉਹਦਾ ਇਰਾਦਾ ਵੀ ਫਿਰ ਬੱਚੇ ਦੇ ਦੇ
ਰੁੱਖਾਂ ਕਰਕੇ ਹੀ ਆ ਜ਼ਿਆਦਾਤਰ ਜਿਹੜਾ ਜੋ ਵੀ ਹੈਗਾ ਨਾ, ਉਹ ਰੁੱਖਾਂ ਕਰਕੇ ਆ। ਰੁੱਖਾਂ ਦੇ ਕਰਕੇ ਇੱਥੇ ਲੱਗੇ ਰਹਿੰਦੇ ਆ।
ਐ ਰੌਣਕ ਲੱਗੀ ਰਹਿੰਦੀ ਆ ਬਸ।
ਉਹ ਅਸ਼ੋਕਾ ਟਰੀ ਵਿੱਚ ਬੁਲਬੁਲ ਦੇ ਬੱਚੇ ਦਿੱਤੇ ਆ, ਉਹਨਾਂ ਦੇ ਆਂਡੇ ਆ, ਘੁੱਗੀਆਂ ਦੇ ਆ। ਹਰ ਇੱਕ ਪੰਛੀ ਦਾ ਜਿੱਦਾਂ ਕੋਈ ਨਾ ਕੋਈ ਸਾਡੇ ਘਰ 'ਚ ਫਲ ਲੱਗਾ ਰਹਿੰਦਾ ਨਾ, ਇੱਦਾਂ ਕੋਈ ਨਾ ਕੋਈ ਜਿਹੜਾ ਵਾ ਪੰਛੀ ਦੇ ਹਨਾ ਬੱਚੇ ਹੁੰਦੇ ਹੀ ਹੁੰਦੇ ਆ, ਕਿਤੇ ਨਾ ਕਿਤੇ ਉਹਨਾਂ ਨੇ ਆਲਣੇ ਬਣਾਏ ਹੁੰਦੇ ਆ।
ਪੰਛੀ ਹਾਂ ਹੁੰਦਾ ਹੀ।
ਤੇ ਚਲੋ ਦੱਸਿਓ ਤੁਸੀਂ ਵੀ ਤੁਸੀਂ ਇਸ ਚੀਜ਼ ਨੂੰ ਕੀ ਮੰਨਦੇ ਜੇ, ਬੈਡ ਲੱਕ ਜਾਂ ਗੁੱਡ ਲੱਕ? ਬਾਕੀ ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਬੜਾ ਭੋਲਾ ਜਿਹਾ ਲੱਗਣ ਡਿਆ ਪੰਛੀ। ਪੰਛੀ ਕੋਈ ਵੀ ਨਹੀਂ ਮਾੜਾ ਹੁੰਦਾ, ਸਾਰੇ ਪੰਛੀ ਵਧੀਆ ਹੀ ਹੁੰਦੇ ਆ।
ਇਹਨੇ ਪਾਣੀ ਪੀਣਾ ਜਾਪਦਾ ਹੈ।
ਹਾਂ, ਪਾਣੀ ਸ਼ੇਰਾ ਜਾ ਉਹਦੇ ਵਿੱਚ ਪਾਣੀ ਲੈ ਕੇ ਆ।
ਚਲੋ ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹੋ ਇੰਨੀ ਕੁ ਗੱਲ ਸ਼ੇਅਰ ਕਰਨੀ ਸੀ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ।
ਹਾਂਜੀ, ਤੁਸੀਂ ਵੀ ਦੱਸਿਓ ਵੀ ਕੌਣ ਇਹਨੂੰ ਗੁੱਡ ਲੱਕ ਮੰਨਦਾ ਇਹਦੇ ਵੱਲੋਂ ਤੇ ਕੌਣ ਇਹਨੂੰ ਬੁਰਾ ਮਨਾਉਂਦਾ ਏ।
ਮੈਂ ਤੇ ਇਹ ਚੀਜ਼ ਨੂੰ ਕੁਦਰਤ ਦਾ ਲੈ ਕੇ ਚੱਲਦਾ ਵੀ ਕੁਦਰਤ ਦੀ ਬਣਾਈ ਚੀਜ਼ ਆ ਇਹ।
ਹਾਂਜੀ, ਅਸੀਂ ਤੇ ਕਿਸੇ ਨੂੰ ਨਹੀਂ, ਕਿਸੇ ਪੰਛੀ ਨੂੰ ਨਹੀਂ ਕਹਿੰਦੇ ਮਾੜਾ, ਸਾਰੇ ਪੰਛੀ ਆਪਣੇ ਆਪਣੇ ਹਿਸਾਬ ਨਾਲ ਵਧੀਆ ਏ।
ਹਾਂ, ਸਾਰੇ ਆਪੋ ਆਪਣੀ ਜਗ੍ਹਾ ਠੀਕ ਆ, ਮਤਲਬ ਪਰਮਾਤਮਾ ਨੇ ਉਹਨਾਂ ਨੂੰ ਜਨਮ ਦਿੱਤਾ ਵਾ ਹੈਂ, ਤੇ ਉਹਨਾਂ ਨੇ ਆਪਣਾ ਹੱਕ ਦਾ ਦਾਣਾ ਪਾਣੀ ਖਾਣਾ ਹੀ ਖਾਣਾ ਵਾ, ਆਪਾਂ ਚਾਹੇ ਜੋ ਮਰਜ਼ੀ ਕਹੀਏ। ਇੱਥੇ ਫਲ ਫਰੂਟ ਲੱਗਦੇ ਆ ਤੇ ਆਪਾਂ ਕਦੀ ਕੋਈ ਕੈਮੀਕਲ ਨਹੀਂ ਛਿੜਕਿਆ ਵੀ ਜੋ ਸਾਡੇ ਕਰਮਾਂ 'ਚ ਸਾਨੂੰ ਮਿਲ ਜਾਣਾ ਵਾ, ਜੋ ਇਹਨਾਂ ਦੇ ਕਰਮਾਂ 'ਚ ਇਹਨਾਂ ਨੇ ਖਾ ਹੀ ਲੈਣਾ ਵਾ।
ਆਹ ਜਿਹੜੇ ਅਨਾਰ ਹੁੰਦੇ ਆ, ਇਹ ਤੇ ਮਸਾਂ ਇੱਕ ਦੋ ਹੀ ਸਾਡੇ ਹਿੱਸੇ ਹੁੰਦੇ ਆ, ਬਾਕੀ ਜ਼ਿਆਦਾ ਪੰਛੀ ਖਾਂਦੇ ਆ ਤੇ ਕਦੀ ਨੀ ਇਹਨਾਂ ਨੂੰ ਝਿੜਕਿਆ।
ਅਨਾਰ ਵਾ, ਬਾਕੀ ਤੇ ਪੰਛੀ ਖਾ ਜਾਂਦੇ ਆ। ਬੇਰ ਜਿਹੜੇ ਆ ਤੋਤੇ ਖਾ ਜਾਂਦੇ ਆ, ਗਾਲੜ ਖਾ ਜਾਂਦੇ ਆ, ਅੰਗੂਰ ਲੱਗੇ ਉਹ ਵੀ ਖਾ ਜਾਂਦੇ ਆ, ਤੇ ਕੁਛ ਨਾ ਕੁਛ ਸਾਡੇ ਹਿੱਸੇ ਬਚ ਜਾਂਦਾ।
ਆਹ ਲਗਾਠਾਂ ਲੱਗੀਆਂ ਯਾਰ ਕਾ ਦੋ ਮੈਂ ਲਗਾਠਾਂ ਖਾਧੀਆਂ ਤੇ ਦੋ ਚਾਰ ਹੀ ਭਾਵੇਂ ਇੱਕ ਅੱਧੀ ਨਿਆਣੇ ਨੇ ਖਾਧੀ ਹੋਏ ਨੇ ਤੇ ਨਹੀਂ ਪੰਛੀਆਂ ਨੇ ਖਾ ਲਈ ਆ, ਤੇ ਕਦੀ ਨੀ ਕਿਹਾ ਵੀ ਹਾਂ ਇਹਨਾਂ ਨੇ ਖਾਧੀ ਆ ਤੇ ਜਾਂ ਕੁਛ ਕਹੀਏ ਇਹਨਾਂ ਨੂੰ ਵੀ ਇਹਨਾਂ ਦੀ ਜੋ ਇਹਨਾਂ ਦੇ ਕਰਮਾਂ ਵਿੱਚ ਵਾਈ ਖਾਈ ਜਾਂਦੇ ਆ। ਖਰੇ ਤਾਂ ਹੀ ਨੀ ਸਾਡੇ ਫਲ ਫਰੂਟ ਇੰਨੇ ਹੋਣ ਡੇ ਇਹਨਾਂ ਦੇ ਕਰਮਾਂ ਦੀ।
ਬਸ ਇਹੋ ਹੀ ਆ, ਇਹੀ ਆ ਵੀ ਇਹ ਰੌਣਕ ਲੱਗੀ ਰਹਿੰਦੀ ਇਹਨਾਂ ਨੂੰ। ਇਹ ਵਧੀਆ ਜਗ੍ਹਾ, ਇਹ ਇੰਨੀ ਕੁ ਜਗ੍ਹਾ ਜਿਹੜੀ ਵਧੀਆ ਲੱਗਦੀ ਹੈ, ਇੱਥੇ ਇਹਨਾਂ ਦਾ ਦਿਲ ਲੱਗਾ ਰਹਿੰਦਾ ਤੇ ਇੱਥੇ ਆਉਂਦੇ ਰਹਿੰਦੇ ਆ। ਤੇ ਕਈ ਤਰ੍ਹਾਂ ਦੇ ਪੰਛੀ ਆਉਂਦੇ ਆ, ਕਈ ਵਾਰੀ ਪਹਿਲੀ ਵਾਰ ਵੇਖੀ ਤੇ ਜ਼ਿੰਦਗੀ 'ਚ ਵੀ ਇਹ ਕਿੱਥੋਂ ਆ ਗਏ ਮਤਲਬ ਇੱਦਾਂ ਦੇ। ਤੇ ਸਿਰਫ ਇਸੇ ਕਰਕੇ ਆ ਵੀ ਇੱਥੇ ਛਾਂ ਜ਼ਿਆਦਾ ਵਾ, ਰੁੱਖ ਜ਼ਿਆਦਾ ਵਾ ਤੇ ਜਗ੍ਹਾ ਜ਼ਿਆਦਾ ਵਾ ਆਲਣੇ ਬਣਾਉਣ ਨੂੰ ਆ। ਹੁਣ ਜਿਹੜਾ ਸੰਤਰਾ ਇਹਦੇ ਵਿੱਚ ਵੀ ਬਹੁਤ ਆਲਣੇ ਪਏ ਆ। ਕੁਛ ਨਾ ਕੁਛ ਇੱਥੋਂ ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਹੁਣ ਇੱਥੇ ਬੱਚੇ ਕਿਸੇ ਨਾ ਕਿਸੇ ਨੇ ਦਿੱਤੇ ਪੰਛੀ ਨੇ, ਉਹਨਾਂ ਦੇ ਨਿੱਕੀ ਨਿੱਕੀ ਜਿਹੜੀਆਂ ਵਾ ਆਵਾਜ਼ਾਂ ਆਉਂਦੀਆਂ ਰਹਿੰਦੀਆਂ।
ਆਹ ਵੇਖੋ, ਇੱਥੇ ਚਿੜੀ ਦੇ ਆਲਣੇ ਆ, ਐਸ ਦਰੇਕ ਤੇ ਕਿੱਡਾ ਤਗੜਾ, ਐਸ ਦਰੇਕ ਤੇ ਤੋਤੇ ਦੇ ਆਲਣੇ, ਆਹ ਵਾਲੀ ਦਰੇਕ ਤੇ ਸ਼ਾਰਕ ਦੇ ਆਲਣੇ, ਸ਼ਾਰਕ ਦੇ ਆਲਣੇ ਆ।
ਹਾਂ, ਹਰ ਇੱਕ ਜਿੰਨੇ ਵੀ ਰੁੱਖ ਲੱਗੇ ਘਰ ਵਿੱਚ, ਇਹਨਾਂ ਉੱਪਰ ਹਰ ਇੱਕ ਜਗ੍ਹਾ ਜਿਹੜੀ ਆ ਕੁਛ ਨਾ ਕੁਛ ਲੱਗਾ ਹੀ ਆ।
ਸਾਰਿਆਂ ਨੇ ਆਪਣੇ ਆਪਣੇ ਦਰਖਤ ਮੱਲੇ ਹੁੰਦੇ ਆ।
ਹਰ ਇੱਕ ਨੇ ਆਪੋ ਆਪਣੇ ਦਰਖਤ ਮੱਲੇ, ਕਿਸੇ ਨੇ ਕਿਸੇ ਦੇ ਐਂਟਰੀ ਨਹੀਂ ਕਰਨੀ।
ਸ਼ਾਰਕ ਨੇ ਜਿਹੜੀ ਸ਼ਾਰਕ ਆ ਨਾ, ਉਹਨੇ ਹਰ ਵਾਰੀ ਆਂਡੇ ਦੇਣੇ ਆ, ਐ- ਐਸ ਦਰੇਕ ਦੇ ਉੱਤੇ ਦੇਣੇ ਆ। ਜਿਹੜੀ ਆ ਵਾ ਇੱਧਰ ਵਾ ਚਿੜੀਆਂ ਵਾ, ਇੱਧਰ ਜਿਹੜੇ ਆ ਉਹ ਆ ਤੋਤੇ ਆ ਖਰੇ, ਤੇ ਜਿਹੜੀਆਂ ਛੋਟੀ ਛੋਟੀਆਂ ਚਿੜੀਆਂ ਹੁੰਦੀਆਂ ਬੁਲਬੁਲ ਤੇ ਛੋਟੀਆਂ ਹੋਰ ਵੀ ਚਿੜੀਆਂ ਉਹ ਅਸ਼ੋਕਾ ਵਿੱਚ ਹੁੰਦੀਆਂ, ਤੇ ਜਿਹੜੇ ਉਹ ਪਾਈਪ ਇਹਨਾਂ ਦੇ ਵੱਖਰੇ
ਹੂੰ ਬੁਲਬੁਲ ਹੋਰ ਬੜੀ ਜਿਹੜੀਆਂ ਆਹ ਸ਼ੋਕਾ ਟਰੀ ਸਾਰੇ ਉਹਨਾਂ ਨੇ ਮੱਲੇ ਆ। ਉਹ ਵੱਡਾ ਰੁੱਖ ਜਿਹੜਾ ਵਾ ਉਹ ਸਭ ਤੋਂ ਉੱਪਰ ਵਾਲਾ, ਉਹ ਮੱਲਿਆ ਗਾਲੜ ਨੇ, ਉੱਤੇ ਉਹਦਾ ਪੱਕਾ ਆਲਣਾ ਵਾ, ਪੱਕਾ ਉਹਨੇ ਘਰ ਬਣਾਇਆ ਉੱਤੇ।
ਗਾਲਣ ਨੇ ਆਹੋ ਉੱਥੇ ਗਾਲਣ ਬੈਠੇ ਹੁੰਦੇ। ਸਾਰਿਆਂ ਨੇ ਆਪਣੇ ਆਪਣੇ ਘਰ ਬਣਾਏ, ਹੱਕ ਨਾਲ ਰਹਿੰਦੇ ਪੂਰੇ ਹੱਕ ਦੇ ਨਾਲ।
ਤੇ ਸਾਡਾ ਤਾਂ ਇਹ ਨਾ ਕੋਈ ਰੁੱਖ ਵੱਢਣ ਨੂੰ ਦਿਲ ਕਰਦਾ ਵਾ, ਨਾ ਕੁਛ ਹਨਾ ਹੋਰ ਇੱਥੇ ਕਰਨ ਨੂੰ ਦਿਲ ਕਰਦਾ ਵੀ ਨਹੀਂ ਇਹਨਾਂ ਦੀ ਬਣੀ ਆ।
ਸਾਡਾ ਨੇਰੀ ਆਈ ਸੀ ਨਾ ਇੱਕ ਵਾਰੀ, ਤੇ ਨੇਰੀ ਦੇ ਨਾਲ ਇੱਥੇ- ਇੱਥੇ ਪਪਲਰ ਬੜਾ ਤਗੜਾ ਹੁੰਦਾ ਸੀ, ਉਹ ਵਿੱਚੋਂ ਖਾਲੀ ਹੋ ਗਿਆ, ਨੇਰੀ ਨਾਲ ਡਿੱਗਾ, ਉੱਤੇ ਬਹੁਤ ਜ਼ਿਆਦਾ ਤੋਤੇ ਬਹਿੰਦੇ ਹੁੰਦੇ ਸੀ। ਉਹ ਤੋਤੇ ਵਿਚਾਰਿਆਂ ਦੀ ਹੁਣ ਕਮੀ ਹੋ ਗਈ ਆ। ਤੇ ਇੱਕ ਇੱਥੋਂ ਤਰੇਕ ਆ ਪਿਛਲੇ ਵਾਰੀ ਨੇਰੀ ਆਈ, ਜਿਹੜਾ ਵੱਡਾ ਜਿਹਾ ਬਵੰਡਰ ਜਿਹਾ ਆਇਆ ਸੀ, ਉਹਦੇ ਨਾਲ ਤਰੇਕ ਟੁੱਟ ਗਈ ਆ, ਉਹਦੇ ਤੇ ਵੀ ਬਹੁਤ ਏਦਾਂ ਪੰਛੀ ਬੈਠਦੇ ਹੁੰਦੇ ਸੀ। ਉਹ ਬੜਾ ਦੁੱਖ ਲੱਗਾ ਵੀ ਉਹਨਾਂ ਵਿਚਾਰਿਆਂ ਦਾ ਥਾਂ ਟਿਕਾਣਾ ਗਿਆ, ਮਸਤ ਹੋਇਆ ਵੇ।
ਦਿਖਾਈ ਇਹਨੂੰ, ਇਹ ਕਿੱਦਾਂ ਮਸਤ ਹੋਇਆ।
ਜਿੱਧਰ ਨੂੰ ਆਉਂ ਕਰੀਏ ਨਾ ਤਾਂ ਹੁਣ ਉਧਰ ਨੂੰ ਘੁਮਾ ਲੈਂਦਾ ਚਾਰ ਸਿਰੇ।
ਤੇ ਹਾਂ, ਧੌਣ ਇਹਦੀ ਨਾ ਇੱਕ ਸੌ ਅੱਸੀ ਤੇ ਘੁੰਮਦੀ ਜਾਂਦੇ ਮੇਰੇ ਖਿਆਲ, ਚਾਰੇ ਪਾਸੇ ਨੂੰ ਘੁੰਮ ਜਾਂਦਾ।
ਇਹ ਆਵੇ ਏਦਾਂ ਕੀਤੇ ਹੈ ਧੌਣ ਵੇ।
ਉਹ ਵੇ ਉੱਥੇ ਤੇ ਉੱਥੇ ਹੀ ਖੜਦਾ।
ਮਤਲਬ ਇਹ ਕਿੱਡਾ ਕੰਫਰਟੇਬਲ ਹੋ ਕੇ ਬੈਠਾ, ਇਹਨੂੰ ਪਤਾ ਵਾ ਵੀ ਹਨਾ ਇੱਥੇ ਮਤਲਬ ਕੋਈ ਵੀ ਉਹੋ ਜਿਹਾ ਮਾਹੌਲ ਨਹੀਂ ਹੈਗਾ। ਕਿੰਨੇ ਦਿਨਾਂ ਦਾ ਘੁੰਮਣ ਡਿਆ ਵਾ, ਆਰਾਮ ਨਾਲ ਬੈਠਾ ਵਾ।
ਆ ਨਹੀਂ ਤਾਂ ਉੱਡ ਕੇ ਥੱਲੇ ਡਿੱਗ ਜੇ, ਕੁਛ ਨਹੀਂ, ਬੈਠਾ ਅਰਮਾਨ ਨਾਲ।
ਚਲੋ ਠੀਕ ਆ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਫੇਰ ਦੁਬਾਰਾ ਤੋਂ। ਤੇ ਦੱਸਿਓ ਤੁਸੀਂ ਵੀ ਤੁਹਾਡੇ ਵੀ ਹੈ ਇਵੇਂ ਦਾ ਕੁਛ, ਕੋਈ ਨਾ ਕੋਈ ਪੰਛੀ ਆਉਂਦਾ ਵਾ ਜਾਂ, ਤੇ ਦੱਸਿਓ ਬਾਕੀ ਵੀ ਕਿਵੇਂ ਦਾ ਤੁਹਾਨੂੰ ਲੱਗਦਾ ਵਾ ਸਾਡਾ ਜਿਹੜਾ ਵਾ, ਸਾਡੀ ਸੋਚ ਜਿਹੜੀ ਆ ਜਾਂ ਸਾਡਾ ਇਹ ਸਿਸਟਮ ਜਿਹੜਾ ਸਾਰਾ ਇਹਨਾਂ ਪ੍ਰਤੀ ਕਿਵੇਂ ਦਾ ਤੁਹਾਨੂੰ ਲੱਗਦਾ ਵਾ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਏ ਨਾਲ ਲੱਗ ਗਿਆ।
<laughs>